ਹਾਏ, ਸਤਿ ਸ਼੍ਰੀ ਅਕਾਲ। ਲੋ ਜੀ, ਅੱਜ ਆਪਾਂ ਜਾ ਰਹੇ ਹਾਂ ਘਰ ਨੂੰ। ਪੀਤ, ਕਿੱਦਾਂ ਲੱਗ ਰਿਹਾ?
ਹੁਣ ਮੈਂ ਸੈਡ ਆ।
ਕਿਉਂ ਸੈਡ ਆ? ਵੀ ਹੁਣ ਆਪਾਂ ਘਰੇ ਜਾ ਰਹੇ ਹਾਂ। ਮੈਂ ਨਾ ਕਦੇ ਕੱਜਲ ਕੁੱਜਲ ਪਾਈ ਨਹੀਂ ਅੱਖਾਂ 'ਚ ਤੇ ਮੈਂ ਦੇਖੋ ਕਿੱਦਾਂ ਕਿੰਨੀ ਔਕਵਰਡ ਲੱਗਦੀ ਆ ਨਾ। ਪੀਤ ਮੈਨੂੰ ਕਹਿੰਦੀ ਵੀ ਸੀ ਵੀ ਤੂੰ ਹੋਰੂ ਲੱਗ ਰਹੀ ਆ, ਕਿਉਂਕਿ ਮੈਂ ਘਰੇ ਰਹਿੰਦੀ ਆ ਜਿੱਦਾਂ ਰੁਲੀ ਕੁਲੀ ਤੇ ਮੈਂ ਕਦੇ ਇੰਨਾ ਯੂਜ਼ ਨਹੀਂ ਕੀਤਾ ਨਾ, ਮੇਕਅਪ ਵਗੈਰਾ ਮੈਂ ਕਰਦੀ ਨਹੀਂ। ਤੇ ਉਹ ਜਦੋਂ ਆਪਾਂ ਪਹਿਲੀ ਵਾਰੀ ਕਰਦੇ ਆ ਨਾ ਤੇ ਉਦੋਂ ਬੜਾ ਔਕਵਰਡ ਲੱਗਦਾ। ਤੇ ਅਸੀਂ ਹੁਣ ਥੋੜੀ ਆਪਦੀ ਉਬਰ ਦੀ ਵੇਟ ਕਰੀ ਜਾਂਦੇ ਆ, ਕੈਬ ਆ ਰਹੀ ਆ, then ਫਿਰ ਅਸੀਂ ਚੱਲਦੇ ਆ ਘਰੇ। ਤੇ ਮੇਰੇ ਘਰ ਵਾਲੇ ਵੀ, ਮਤਲਬ ਮੰਮੀ ਹੋਣੀ, ਪ੍ਰਭ ਹੋਣੀ ਬਹੁਤ ਐਕਸਾਈਟਡ ਹੋਏ ਪਏ ਆ ਵੀ ਆ ਜਾਓ ਭੈਣੋ, ਸਾਡਾ ਜੀ ਨਹੀਂ ਲੱਗ ਰਿਹਾ।
ਹੁਣ 5-7 ਘੰਟਿਆਂ ਦਾ ਰਸਤਾ ਤੈਅ ਕਰਨਾ ਹਜੇ।
ਉਹ 5-7, 4-5 ਘੰਟੇ ਸਹੀ ਆ ਬਈ, ਲੱਗ ਜਾਣਗੇ। It's time to say bye bye, Chandigarh. Oh, orange scooty.
ਹੁਣ ਅਸੀਂ ਜਾ ਰਹੇ ਹਾਂ ਚੰਡੀਗੜ੍ਹ ਨੂੰ ਛੱਡ ਕੇ।
ਪੀਤ ਨੇ ਆਪਦਾ ਪਟਾਰਾ ਖੋਲ ਲਿਆ, ਚਾਕਲੇਟ। ਉਹ ਕਹਿੰਦੀ ਮੈਂ ਬਿਮਾਰ ਆ, ਆਹ ਕੁਝ ਖਾਣ ਵੇਲੇ ਬਿਲਕੁਲ ਬਿਮਾਰ ਨਹੀਂ ਹੁੰਦੀ ਬਈ। ਇਹਨੂੰ ਕੋਈ ਖੰਘ ਜ਼ੁਕਾਮ ਨਹੀਂ ਲੱਗਦਾ ਜਦੋਂ ਐਦਾਂ ਦਾ ਕੁਝ ਖਾਂਦੀ ਆ ਇਹ।
ਇਹ ਕਿੰਨੇ ਵਿੱਚ ਆ?
ਹਾਂਜੀ, ਗਗਨ ਮਿਲ ਗਈ ਅੱਜ, ਮਸਾਂ ਭਾਲੀ ਐ, ਮੂੰਹ ਲੁਕੋ ਕੇ ਬੈਠੀ ਸੀ ਇਹ।
ਇਹ ਅਸੀਂ ਪਹੁੰਚ ਗਏ ਘਰੇ। ਬਹੁਤ ਬੁਰਾ ਹਾਲ ਆ ਨਾ ਪੀਤ?
ਮੇਰੇ ਤਾਂ ਅੱਖਾਂ ਦੁਖੀ।
ਆ ਵੇਖ ਲੈ, ਪੈ ਗਈ, ਕੰਬਲ ਲੈ ਲਿਆ, ਟੋਰਾ ਨਾ ਲਾ ਕੇ ਡਿੱਗੀ ਆ ਪੀਤ। ਤੇ ਇੱਧਰ ਦੇਖੋ, ਮੰਮੀਆਂ ਦਾ ਪਿਆਰ ਦੇਖੋ। ਪਹਿਲਾਂ ਆਇਆ ਜਲਦੀ ਜਲਦੀ ਬਣਾ ਕੇ ਨਾਨੀ ਨੇ ਮੇਰੀ ਨੇ, ਮੰਮੀ ਨੇ ਲੈ ਪਲੇਟ, ਖਾਓ ਖਾਓ, ਸੇਬ ਖਾਓ, ਸਵੇਰ ਦੇ ਤੁਰੇ ਹੋ ਤੁਸੀਂ। ਇਹ ਹੁੰਦਾ ਬਈ ਘਰ, ਘਰ ਘਰ ਹੀ ਹੁੰਦਾ ਸੀਰੀਅਸਲੀ। ਕਿਤੇ ਮਰਜ਼ੀ ਜਾ ਆਓ ਤੁਸੀਂ, ਘਰ ਵਰਗਾ ਨਜ਼ਾਰਾ ਕਿਤੇ ਵੀ ਨਹੀਂ ਹੈਗਾ। ਦੁਨੀਆ ਦੇ ਕਿਸੇ ਵੀ ਕੋਨੇ ਤੇ ਚੱਲ ਜਾਓ, ਜਿਹੜਾ ਸਕੂਨ ਤੁਹਾਨੂੰ ਘਰੇ ਆ ਕੇ ਮਿਲਦਾ ਨਾ, ਚਾਹ ਬਣਾਈ, ਨਾਲ ਆਹ ਵੀ ਖਾ ਲਓ, ਆਹ ਵੀ ਖਾ ਲਓ, ਸੇਬ ਖਾ ਲਓ, ਆਹ ਖਾ ਲਓ, ਭੁੱਖੇ ਹੋ, ਸਵੇਰ ਦੇ ਤੁਰੇ ਹੋ। ਬਈ ਇਹ ਨਜ਼ਾਰਾ ਨਾ ਸੱਚੀ ਤੁਹਾਨੂੰ ਘਰ ਦੇ ਹੀ ਪੁੱਛਦੇ ਆ, ਕੋਈ ਬਾਹਰ ਦਾ ਕੋਈ ਨਹੀਂ ਪੁੱਛਦਾ ਤੁਹਾਨੂੰ। ਕਰਦੇ ਆ ਤੁਹਾਨੂੰ ਆਫਰ ਕਰਦੇ ਆ ਹਨਾ, ਤੁਸੀਂ ਖਾਣੇ ਪੀਣੇ ਵੀ ਹੈਗੇ ਹੋ, ਪਰ ਜਦੋਂ ਘਰੇ ਆ ਜਾਂਦੇ ਹੋ ਨਾ, ਤੁਹਾਨੂੰ ਲੱਗਦਾ ਵੀ ਬਸ ਸਵਰਗਾਂ 'ਚ ਹੀ ਆ ਗਏ ਹੁੰਦੇ ਆ ਜਿੱਦਾਂ। ਸਹੀ ਆ।
ਜੈ ਗੁਰਪੂਰਬ, ਅੱਜ ਲਾਣਾ ਦੀਵੇ।
ਝੂਠਾ ਬੋਲਦੇ ਯਾਰ।
ਗਗਨ, ਕੀ ਕਰ ਰਹੀ ਆ?
ਦੀਵੇ ਲਗਾ ਰਹੇ ਹੋ। ਲੱਖੋ ਓਏ, ਡੱਬੀ ਲਿਆ ਚੱਕ ਕੇ ਮੁੰਡਿਆ। ਲੱਖੂ, ਡੱਬੀ ਲਿਆ ਸਿੱਖਾਂ ਦੀ।
ਹਾਂ।
ਕਾਹਦੀ ਖੁਸ਼ੀ ਚ?
ਗੁਰਪੁਰਬ ਟੁਡੇ is very good.
ਜੇ ਅੱਖਾਂ ਟਿੱਚ ਬਟਨ ਨਹੀਂ ਹੈਗੀ।
ਆਹ ਟਿੱਚ ਬਟਨ, ਇਹਨੂੰ ਸਿੱਧਾ ਖੜਾ ਕਰ ਜੋਤ ਨੂੰ।
ਤੈਨੂੰ ਪਤਾ ਗਗਨ, ਤੈਨੂੰ ਪਤਾ ਆਪਾਂ ਗੁਰਪੂਰਬ ਕਾਹਤੋਂ ਮਨਾਉਂਦੇ ਆ?
ਸਾਨੂੰ ਤਾਂ ਕਾਹਨੂੰ ਪਤਾ।
ਸਾਨੂੰ ਤਾਂ ਪਤਾ ਹੀ ਨਹੀਂ।
ਆਏ ਅਨਪੜ੍ਹ।
ਅਸੀਂ ਤਾਂ ਉਹਦੇ ਰਾਮਚੰਦਰ ਜੀ ਅਯੋਧਿਆ ਤੋਂ ਲਿਆਤੇ ਸੀ।
ਅਨਪੜ੍ਹ, ਅਨਪੜ੍ਹ।
ਉਹ ਸਾਨੂੰ ਕਿਸੇ ਨੇ ਕਿਹਾ, ਕਹਿੰਦੇ ਆਪ ਸਾਡੇ ਪਿੰਡੋਂ ਹੀ ਕਿਹਾ ਵੀ ਅਯੋਧਿਆ ਵਾਪਸ ਆਏ ਸੀ, ਅਯੋਧਿਆ ਤੋਂ ਨਹੀਂ ਆਏ ਸੀ। ਮੈਂ ਕਿਹਾ ਚੱਲ ਕੋਈ ਨਹੀਂ ਜੀ, ਹੋ ਜਾਂਦਾ, ਦੀਵਾਲੀ ਪੜੀ ਨੂੰ ਬਹੁਤ ਟਾਈਮ ਹੋ ਗਿਆ। ਮੈਂ ਅਸੀਂ ਹੁਣ ਮਾੜਾ ਮੋਟਾ ਐਂ ਤਾਂ ਕਈ ਵਾਰ ਭੁੱਲ ਜਾਂਦੇ ਹਾਂ, ਅਸੀਂ ਬੱਚੇ ਹੁੰਦੇ ਆ ਨਾ।
ਦੱਸ ਕੀ ਹੋਇਆ ਸੀ ਅੱਜ?
ਉਹ ਯਾਰ, ਅੱਜ ਬਾਬੇ ਨਾਨਕ ਦਾ ਹੈਪੀ ਬਰਥਡੇ ਆ।
ਓਏ, ਕਿਤਾਬਾਂ 'ਚ ਤਾਂ 14 ਪਤਾ ਨਹੀਂ 15 ਅਪ੍ਰੈਲ ਲਿਖਾਉਂਦੇ ਨੇ।
ਅਪ੍ਰੈਲ ਕਿੱਧਰ ਅਪ੍ਰੈਲ?
ਓ ਯਾਰ, ਕਾਪੀਆਂ ਵਾਲੇ ਫੇਲ ਆ।
ਤੂੰ ਬੱਸ ਕਰ ਵੀ ਤਾਂ ਤੇਰੀ ਮੈਰੀ ਅਬਦੁੱਲਾ ਨੇ ਦੇਖ ਲਿਆ ਨਾ, ਤੇਰੇ ਛਿੱਤਰ ਲਾਊਗੀ। ਤੂੰ ਸਾਡੇ ਨਾਲੋਂ ਵੀ ਗਈ ਗੁਜ਼ਰੀ ਆ।
ਲੈ ਹੁਣ ਮੈਨੂੰ ਤਾਂ ਪਤਾ ਵੀ ਅੱਜ ਆ ਗੁਰਪੂਰਬ।
ਦਿਖਾ
ਹਾਂ ਲੱਖੂ,
ਟਿੱਡਾ ਕਰੇਂਗੀ।
ਇਹਨੂੰ ਬੈਲੈਂਸ ਨਹੀਂ ਹੋਇਆ।
ਕੰਨਾਂ 'ਚ ਡੂਡਰੇ ਪਾ ਰੱਖਿਆ, ਮਾੜਾ ਧਿਆਨ ਨਾਲ ਦੇਖ ਕੇ।
ਉਹ ਆਓ ਗਾਓ।
ਹਾਏ, ਕੁੱਤਾ ਬੈਠਾ ਹੋਵੇ ਬਈ, ਪਰਾਂ ਕਰ ਲੋ। ਮੈਂ ਕੁੱਤੇ ਦੇ ਨੂੰ ਪਰਾਂ ਕਰ ਲੋ ਜੇ।
ਪ੍ਰਗਟਿਆ ਮਿੱਟੀ ਧੁੰਦ ਜੱਗ ਚਾਨਣ ਹੋਇਆ ਹਨਾ।
ਹਾਂ, ਗੁਰੂ ਨਾਨਕ ਪ੍ਰਗਟਿਆ।
ਬੰਦ ਕਰ। ਗੁਰੂ ਨਾਨਕ ਨਹੀਂ ਆਏ ਨਹੀਂ।
ਨਹੀਂ ਆਈ ਨਹੀਂ। ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ।
ਸਤ ਪ੍ਰਗਟਿਆ, ਮਿੱਟੀ ਧੁੰਦ ਝੱਗ ਚਾਨਣ ਹੋਇਆ।
ਯੈ
ਆ ਕੁੱਤੇ ਜਿਹੇ ਨੂੰ ਪਰਾਂ ਕਰ ਲੋ, ਜੇ ਲੱਗ ਗਿਆ ਪਿੱਛੇ ਮੈਂ ਫੋਨ ਹੀ ਮਾਰੂ।
ਇਹ ਕੁਛ ਨਹੀਂ ਕਹਿਣਾ, ਇਹ ਸਾਡੇ ਗਿੱਜੇ ਆਏ ਹੋਏ।
ਫਲੈਸ਼ ਲਾ ਲਾ।
ਕੋਈ ਨਾ, ਤੁਸੀਂ ਚੱਲੋ ਕਿਧਰੇ ਨਹੀਂ ਫਲੈਸ਼।
ਦੀਨਾ ਨਹੀਂ।
ਓ ਯਾਰ, ਦਿਖਦਾ ਵਾਧੂ। ਲੱਗ ਗਿਆ ਦੀਵਾ ਗਾਇਸ। ਪਟਾਕੇ ਫੁੱਟਣ ਲੱਗ ਗਏ ਓਏ। ਓਏ,
ਅਸਲ ਦੇ ਵਿੱਚ ਇੱਥੇ ਐਂ ਬਣਾਉਣੀ ਚਾਹੀਦੀ ਆ।
ਲੱਗ ਗਏ ਪਟਾਕੇ ਫੁੱਟਣ, ਆਪਾਂ ਤਾਂ ਲਿਆਈ ਨਹੀਂ।
ਵੇਖ ਪਟਾਕੇ, ਆ ਜਾ ਇੱਧਰ ਲਿਆ ਬਾਪੂ।
ਬਾਪੂ, ਥੋੜਾ ਧਿਆਨ ਨਾਲ ਆਪਣੀ ਡੂਟਨੇ ਡਾਟਨੇ ਬਾਹਰ ਕੱਢ ਲਓ ਕੰਨਾਂ ਚੋਂ।
ਤੂੰ ਨਾ ਜਿਆਦਾ ਫੁਕਰੀ ਨਾ ਮਾਰ, ਜੇ ਬਣਾਉਣੀ ਆ ਤਾਂ ਬਣਾ ਲਾ।
ਚਲਾ ਲੈ ਤੁਸੀਂ, ਮੈਂ ਨਾ ਤੁਹਾਡੇ ਦੋਨਾਂ ਦਿਨ ਲਾਉਂਗੀ।
ਕੀ ਕਰੇਂਗੀ ਤੂੰ?
ਇੱਥੇ ਬਿਠਾ, ਇੱਥੇ ਲਾ,
ਮੈਨੂੰ ਇੰਨਾ ਗੁੱਸਾ ਚੜੀ ਜਾਂਦਾ ਨਾ।
ਇੱਥੋਂ ਦਾ ਕਰਦੇ ਮਰੀ ਜਾਂਦੇ ਆ।
ਫੇਰ ਆਪਦਾ ਗੁੱਸਾ ਸਾਈਡ ਰੱਖ, ਪਰਾਂ ਹੋਇਆ।
ਉਹੀ ਮਰੀ ਜਾਂਦੀ ਆ ਇਹ ਵੀ।
ਉਹ ਦੀਵਾ ਚੱਲੀ ਜਾਂਦਾ ਉਧਰਲਾ ਓਏ।
ਹਾਂ।
ਪਾਠ ਵੀ ਚੱਲ ਪਿਆ। ਅੱਜ ਤਾਂ ਲੋਕਾਂ ਨੇ ਦੀਪਮਾਲਾ ਵੀ ਲਗਾਤੀਆਂ।
ਬਾਈ ਤਾਂ ਨਿਕਲਦੀ ਨਹੀਂ।
ਹਾਏ ਦੇਖ, ਬਾਬਾ ਪੜਦਾ ਕਿੰਨਾ ਵਧੀਆ ਲੱਗਦਾ ਗਾ ਨਾ ਉਹ ਦੇਖੋ, ਇਹ ਸਾਡਾ ਸਕੂਲ ਹੈ ਜੀ।
ਆ ਬੰਦ ਕਰੀ ਬੈਠੀ ਐ।
ਚੱਲੀ ਤਾਂ ਜਾਂਦੀ ਹੈ। ਅੰਨਿਆਂ ਨੂੰ ਨਾ ਕੁਛ ਨਹੀਂ ਦਿੰਦਾ ਅੰਨੇ।
ਚੱਲੀ ਆ ਪੰਜ ਤੇ ਗਏ। ਉਹ ਦੇਖੋ ਜੀ, ਉਹ ਸਾਡਾ ਸਕੂਲ ਹੈ ਜੀ, ਉਧਰ ਸਾਡਾ ਗੁਰਦੁਆਰਾ ਜੀ, ਇਹ ਸਾਡਾ ਘਰ ਹੈ ਜੀ, ਇਹ ਸਾਡੀ ਗਲੀ ਹੈ ਜੀ।
ਹਨਾ ਲੱਗੀ।
ਦੀਵੇ ਰਾਤ
ਲੋਕੇਸ਼ਨ ਰਿਵੀਲ ਕਰਤੀ ਤੂੰ ਤਾਂ ਸਾਰੀ।
ਤੇ ਫਿਰ ਕੀ ਹੈ, ਇਹਦੇ ਚ ਕੀ ਹੈ? ਕਿਹੜਾ ਮਾਰ ਕੇ ਸਾਡਾ ਆਪਣੇ ਘਰੇ ਸਿਉਣਾ ਪਿਆ ਹੈ ਵੀ ਲੈ ਜਾਣਗੇ ਲੁੱਟ ਕੇ।
ਨਾ, ਉਹ ਨਹੀਂ ਲੱਗਦਾ।
ਹੀਰੇ ਪਏ ਆ, ਜਵਾਹਰਾਤ ਆ। ਬਾਬਾ ਪੜਦਾ ਅੱਜ ਦੇ ਦਿਨ ਉਹ ਵੀ ਦਿੰਦੇ ਆ ਗੁਰਦੁਆਰੇ ਪ੍ਰਸ਼ਾਦ ਵੀ ਬਹੁਤ ਤਗੜਾ
ਆਹੋ ਮੈਂ
ਉਹ ਤਾਂ ਕੀ ਕਰਨਾ, ਐ ਨਹੀਂ ਪਤਾ ਕਹਿਣਾ ਲੱਖੂ ਨੂੰ ਚੱਕ ਕੇ ਲਿਆਉਣੇ ਆ ਗਏ ਭੈਣ ਦਾ
ਮਿਲਦਾ।
ਓਏ ਓਏ, ਅੱਜ ਅੰਮ੍ਰਿਤ
ਬਾਲਾ ਕੁਛ ਆਉਂਦਾਗਾ।
ਤੂੰ ਸੈਂਡਵਿਚ ਦਾ ਬਣਾ ਲਈ, ਅੰਦਰ ਚੱਲੋ ਓਏ।
ਓਏ, ਅੱਜ ਅੰਮ੍ਰਿਤਸਰ ਲੰਗਰ ਵੀ ਲੱਗਿਆ। ਓਏ, ਆਪਾਂ ਬੱਸ ਤੇ ਬੱਸ ਤੇ
ਲੰਗਰ ਤਾਂ ਇੱਥੇ ਵੀ ਲੱਗਿਆ ਭੈਣੇ, ਆਪਣੇ ਗੁਰਦੁਆਰੇ ਵੀ ਲੱਗਿਆ ਲੰਗਰ ਦਾ
ਕੈਮਰੇ 'ਚ ਦੇਖ ਕੇ ਬਣਾਇਆ ਕਰ।
ਜਦ ਆਪਾਂ ਬੱਸ ਤੋਂ ਆਉਂਦੇ ਸੀ, ਉਹਦਾ ਕੜੀ ਚੌਲ ਦਾ ਲੰਗਰ ਸੀ।
ਅੰਮ੍ਰਿਤਸਰ ਵੀ। ਹਾਂ, ਲੰਗਰ ਹੋਏ ਬਾਲੀ ਤਗੜੀ ਬਣੀ ਲੱਖੋ ਸਾਡੇ ਨਾਲ।
ਓਏ ਦੇਖੀ ਕੰਡਕਟਰ ਜੇ ਨੇ
ਬੰਦੇ
ਕੰਡਕਟਰ ਨੇ, ਡਰਾਈਵਰ ਨੇ ਸੱਚ, ਪੀਆਰਟੀਸੀ ਜਿਹੜੀ ਹਨਾ ਉਹ ਸੀਗੀ, ਆਪ ਤਾਂ ਤਿੰਨ ਚਾਰ ਚੌਲਾਂ ਵਾਲੀਆਂ ਕੋਲੀਆਂ ਫੜ ਲਈਆਂ, ਪਿੱਛੇ ਸਵਾਰੀਆਂ ਨੂੰ ਫੜਨ ਹੀ ਨਾ ਦਿੱਤੀਆਂ।
ਉਦੋਂ ਦਵਲ ਲਈ।
ਉਦੋਂ ਦਵਾ ਲਿਆ। ਹਾਂ,
ਹਾਂ, ਮੁੜ ਕੇ ਮਾਨਸਾ ਕੇ ਕਰੀ ਜਾਵੇ, ਆ ਲੈਣੇ ਹੋਏ ਤੁਸੀਂ, ਆ ਤੁਸੀਂ ਲੈਣੇ ਹੋਏ, ਵੀ ਦੂਜੀਆਂ ਬੱਸਾਂ ਵਾਲਿਆਂ ਨੂੰ ਕਰੀ ਜਾਵੇ, ਬੁੜੀਆਂ ਕਰੀ ਜਾਣ ਵੀ ਸਾਡੇ ਵਾਰੀ ਤਾਂ।
ਉਹ ਜਿਹੜੇ ਲਿਫਾਫਿਆਂ 'ਚ, ਉਹ ਲਿਫਾਫਿਆਂ 'ਚ ਚੌਲ ਪਾ ਕੇ ਫੜਾ ਦਿੰਦੇ ਆ, ਉਹ
ਹਾਂ, ਲਿਫਾਫਿਆਂ 'ਚ ਨਹੀਂ ਯਾਰ, ਉਹ ਨਾ ਲੰਗਰ ਲੱਗਿਆ
ਕਾਲੀਆਂ ਆਈਆਂ ਸੀ।
ਕੌਲੀਆਂ ਹੀ ਹੁੰਦੀਆਂ ਪਲੇਨ।
ਹੋਇਆ ਸੀ ਬਾਬੇ ਦਾ ਕੋਲੀਆਂ 'ਚ।
ਠੀਕ ਆ,
ਕਹਿੰਦਾ ਅਸੀਂ ਇੱਕ ਖਾ ਲਈ ਤੇ ਦੂਜੀਆਂ ਬੱਸਾਂ ਵਾਲਿਆਂ ਨੂੰ ਵੰਡੀ ਜਾਵੇ, ਵੀ ਕਹਿੰਦਾ ਉਹ ਤਿੰਨ ਚਾਰ ਫੜਾ ਗਏ ਸੀ, ਪਿੱਛੇ ਕਿਸੇ ਨੂੰ ਫੜਨ ਨਾ ਦੇ, ਚਲੋ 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 ਚਲੋ। ਇਹੋ ਜਿਹੇ ਵੀ ਪਏ ਆ ਵਿੱਚ ਪੀਆਰਟੀਸੀ ਵਾਲੇ।
ਗਗਨ ਦੀ ਤਾਂ ਨੀਂਦ ਵਾਲਾ ਡਿੱਗ ਗਿਆ ਸੀ।
ਚੱਲ ਕੋਈ ਨਹੀਂ ਯਾਰ।
ਮੈਂ ਲੈ ਲਾਲਾਂ ਦਾ ਕੀ ਆ, ਲੰਗਰ ਤਾਂ ਜ਼ਰੂਰੀ ਆ, ਖਾਣਾ ਚਾਹੀਦਾ ਹੁੰਦਾ ਬਈ, ਨਾਲੇ ਲੰਗਰ ਨਹੀਂ ਛੱਡਣਾ ਚਾਹੀਦਾ ਹੁੰਦਾ। ਲਓ ਜੀ, ਅੱਜ ਬਣਾਇਆ ਸੀਗਾ ਸਾਗ, ਪਹਿਲੀ ਵਾਰੀ ਸਾਗ ਬਣਾਇਆ ਅੱਜ ਅਸੀਂ, ਪਹਿਲੀ ਵਾਰ ਸ਼ੁਰੂਆਤ ਕਰ ਦਿੱਤੀ ਹੈ ਸਾਗ ਦੀ ਤੇ ਹੁਣ ਸਾਰਾ ਸਿਆਲ ਚੱਲੂਗਾ ਸਾਗ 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 ਜੀ। ਐ ਤਰਦਾ ਘਿਓ ਨਾ, ਫਿਰ ਸਾਗ ਰੋਟੀ ਨਾਲ ਲੱਸੀ, ਲੱਸੀ।
ਨਾਲ ਹੋਵੇ ਲੱਸੀ ਨਾਲ ਤੇ
ਇੱਧਰ ਮੜੇ ਘਿਓ ਦਿਖਾਈ
ਦੇਖੋ,
ਸਾਹਮਣੇ ਫੋਨ 'ਚ ਚੱਲਿਆ ਹੋਵੇ ਤਾਰਕ ਮਹਿਤਾ ਕਾ ਉਲਟਾ ਚਸ਼ਮਾ।
ਨਾ। ਇੰਨੇ ਘਿਓ ਨਾਲ ਤੁਸੀਂ ਗਾਹ ਕਾਰਗਿਲ ਦੀ ਜੰਗ ਲੜਨੀ ਐ ਵੀ ਉੱਥੇ ਲੋੜ
ਅਸੀਂ
ਅਹੀਂ ਲੜ
ਪਊਗੀ।
ਕਾਰਗਿਲ ਦੀ ਜੰਗ ਹੀ ਲੜਨੀ ਆ ਅਸੀਂ।
ਇੰਨਾ ਘਿਓ ਖਾ ਕੇ, ਇੰਨਾ ਘਿਓ ਖਾ ਕੇ ਨਾ ਹੁਣ ਮੈਂ ਕੀ
ਸਾਗ ਨਾਲ ਇੰਨਾ ਕਿਉਂ ਹੀ ਸਵਾਦ ਲੱਗਦਾ ਹੈ। ਤਾਂ ਮੈਂ ਸ਼ੂਟ ਕੀਤਾ ਚੰਡੀਗੜ੍ਹ, ਦੱਸ ਤੈਨੂੰ ਕਿੱਦਾਂ ਲੱਗਿਆ, ਮੈਂ ਕਿੱਦਾਂ ਦੀ ਲੱਗ ਰਹੀ ਸੀ? ਕਿਉਂਕਿ ਆਪਾਂ ਘਰੇ ਰੁਲੇ ਖੁਲੇ ਰਹਿੰਦੇ ਆ ਤੇ ਇੱਕਦਮ ਤਿਆਰ ਜਾ ਹੋਇਆ, ਮੇਕਅਪ ਕੀਤਾ, ਤੈਨੂੰ ਕਿੱਦਾਂ ਦੀ ਲੁੱਕ ਲੱਗੀ ਮੇਰੀ? review ਦੇ ਮੇਰੇ ਭਾਈ।
ਮੈਂ ਸੱਚੀ ਦੱਸਾਂ, ਊਂ ਤਾਂ ਸੋਹਣੇ ਤਾਂ ਸਾਰੇ ਰੱਬ ਨੇ ਹਸੀਨ ਤੋਂ ਹਸੀਨ ਬਣਾਏ ਆ, ਸਾਰੇ ਸੋਹਣੇ ਨੇਗੇ, ਆਪਾਂ ਇਹ ਨਹੀਂ ਕਹਿੰਦੇ।
ਹਾਂ, ਬਣਾਏ ਆ ਹਸੀਨ ਤੋਂ ਹਸੀਨ।
ਪਰ ਤੂੰ ਨਾ ਜਿਹੜਾ ਤੂੰ ਸ਼ੂਟ ਕਰਿਆ ਨਾ, ਉਹਦੇ ਵਿੱਚ ਜਿਹੜੀ ਤੂੰ ਹੁਣ ਵੀਡੀਓ ਪਾਈ ਆ, ਸੌ ਲੱਗੇ ਇਨਸ਼ਾਅੱਲਾ ਨਜ਼ਰ ਨਾ ਲੱਗੇ, ਨਜ਼ਰ ਨਾ ਲੱਗੇ, ਸੋਹਣੀ ਲੱਗਦੀ ਪੂਰੀ, ਜਮਾ ਜਮਾ ਬਿਊਟੀਫੁਲ।
ਹਾਂ ਹਾਂ, नजर ना लगे। इतना अच्छी लग रही थी मैं। ਸਿਰਾ। ਆਪਾਂ ਚੱਲੀਏ ਫਿਰ ਫਿਲਮਾਂ ਫਿਲਮਾਂ 'ਚ। ਵੇ ਭਾਈ, ਜਿਨ੍ਹਾਂ ਨੇ ਇਸ ਫਿਲਮਾਂ ਫਿਲਮਾਂ ਵਾਲੇ ਸਾਡੇ ਨਾਲ ਕੰਟੈਕਟ ਕਰ ਲਓ, ਅਸੀਂ ਘਰੇ ਵਿਹਲੇ ਫਿਰਦੇ ਹਾਂ।
ਫਿਲਮਾਂ 'ਚ ਆਪਾਂ ਕੀ ਕਰਾਂਗੇ ਯਾਰ, ਐ ਅਸੀਂ ਐਕਟਿੰਗ ਦਾ ਬਾਹਲੇ ਟਾਈਪ ਦੀ ਕਰ ਲੈਂਦੇ ਹੁੰਦੇ ਆ।
ਸਹੀ ਗੱਲ ਆ ਬਈ, ਸੋਹਣਾ ਮੈਂ ਨਹੀਂ ਸੀ ਨਾ, ਬਹੁਤ ਘੈਂਟ।
ਹਨਾ।
ਮੈਨੂੰ ਆਪਦੇ ਆਪ ਨੂੰ ਵੀ ਬਾਹਲੀ ਸੋਹਣੀ ਲੱਗੀ ਜਾਂਦੀ ਸੀ ਮੈਂ। ਆਪਦੇ ਆਪ ਨੂੰ ਸੋਹਣਾ ਲੱਗਣਾ ਚਾਹੀਦਾ ਯਾਰ, ਜ਼ਿਆਦਾ ਕੀ ਆ, ਉਹਨਾਂ ਨੇ ਤਾਂ ਚੰਗਾ ਮਾੜਾ ਕਹਿਣਾ ਹੀ ਹੁੰਦਾ।
ਹਾਂ, ਬੜੀਆਂ ਦਾ ਕੀ ਹੈ ਯਾਰ,
ਵੈਸੇ ਬਹੁਤ ਘੈਂਟ ਘੈਂਟ ਮੈਨੂੰ review ਆਏ ਸਾਰਿਆਂ ਦੇ, ਇੰਨੇ ਘੈਂਟ ਘੈਂਟ ਡੀਐਮ ਆਏ ਨਾ ਸੱਚੀ ਵੀ। ਕਹਿੰਦੇ ਮੈਨੂੰ ਇੱਕ ਦੋ ਚਾਰ ਜਣੇ ਨੇ ਕਿਹਾ, ਕਹਿੰਦੇ ਕਿ ਤੁਸੀਂ ਕਮੈਂਟ ਔਨ ਕਰਿਆ ਕਰੋ ਪਲੀਜ਼। ਮੈਂ ਕਿਹਾ ਕਮੈਂਟ ਕਮੁੰਟ ਤਾਂ ਭਰਾਵਾ ਸਾਨੂੰ ਇੰਨੀ ਸਿਰਦਰਦੀ ਨਹੀਂ ਲੈਂਦੇ।
ਆਉਣੇ ਨਹੀਂ ਹੁੰਦੇ।
Thank you ਭਈਆ, thank you.
ਚਲੋ ਓਕੇ, Well.
ਚਲੋ ਚਲੋ, ਕਰੋ ਕੰਮ ਜਲਦੀ ਜਲਦੀ।
ਜਾਣਾ ਕਿੱਥੇ ਫਿਰ ਹੁਣ? Hello, new T-shirt.
ਹਾਏ ਬ్రో, ਕੈਸੇ ਹੋ? ਤੈਨੂੰ ਠੰਡ ਨਹੀਂ ਲੱਗਦੀ ਓਏ?
No, I feel warm.
ਹੈ?
ਉਹ ਪੀਂਦਾ ਗਾ ਇਹ ਜਦੋਂ ਪਸ਼ੂ ਸੂੰਦਾ ਗਾ ਨਾ, ਜਿਹੜੀ ਜਮਾ ਪਹਿਲੀ ਵਾਰ ਵਾਲੀ ਬੌੜੀ ਨਹੀਂ ਹੁੰਦੀ, ਗਲੀਸ ਜਮਾ ਕੇਪਾ, ਉਹ ਖਿੱਚਣਾ ਮੈਂ ਇਸ ਥੱਲੋਂ ਇਹ, ਠੀਕ ਹੈ
I feel warm. ਬੋਲਾ ਪਹਿਲੀ ਵਾਲੀ ਵੀ। ਹਾਂ, ਉਹ ਇਹ ਇੱਕ ਨੇ ਆਪਾਂ ਨੂੰ ਅੱਜ ਮੈਸੇਜ ਕੀਤਾ ਵੀ ਤੁਹਾਡੀ ਬਰਕਤ, ਅਸੀਂ ਕਿਹਾ ਬਰਕਤ ਨਹੀਂ ਅਸੀਂ ਦਿਖਾਉਣੀ ਹੁਣ, ਬਰਕਤ ਤਾਂ ਹਿਡਨ ਹੈ ਹੁਣ, ਹਿਡਨ।
ਨਾ? ਉਹ ਤਾਂ ਹਿਡਨ ਆ, ਉਹ ਤਾਂ ਹੁਣ
ਬਰਕਤ ਤਾਂ ਮੌਕੇ ਤੇ ਹੀ ਕੱਢਣੀ ਆ ਅਸੀਂ ਹੁਣ, ਹਨਾ?
ਬਰਕਤ ਬਣਾਤੀ ਗਾਂ
ਬਰਕਤ ਬਣ ਗਈ ਗਾਂ, ਉਹ ਤਾਂ ਹੁਣ ਮੌਕੇ ਤੇ ਹੀ ਦਿਖਾਵਾਂਗੇ ਤੁਹਾਨੂੰ ਬਈ।
ਉਹਦਾ, ਗਾਂ ਬਣਾਤੀ ਗਾਂ। ਆਹ ਦੇਖ, ਆ ਸ਼ੋ ਪੀਸ ਜਮਾ ਐਡਾ ਕੁ ਸੀਗਾ ਜਮਾ।
ਅੱਜ ਆ ਕਿਉਂ ਨਹੀਂ ਲਾਇਆ ਵੂਫਰ?
ਹਾਂ,
ਬੂਫਰ ਨਹੀਂ ਲਾਏ।
ਵੂਫਰ ਅੱਜ ਉਹ ਸੀਗਾ।
ਇਹ ਸ਼ੋ ਪੀਸ ਦੇਖੋ।
ਦੇਖੋ ਬਈ, ਸਟੋਇਕ ਦੀ ਹੈ,
ਕੀ ਕਿਹਦੀ ਆ?
ਸਟੋਇਕ ਦੇ ਪੀਸ ਦੀ, ਦੇਖ ਵੈਰਾਈਟੀ ਚੈੱਕ ਕਰ।
ਬੱਚੀ ਹੈ?
ਤੇ ਹੋਰ ਕੀ ਨਾ
ਹਾਂ, ਮੈਂ ਵੀ ਆਖਾਂ ਬੱਚੀ ਹੈ। ਦੇਖ ਸਿਰਾ, ਹੁਣ ਇਹ ਤੋਂ ਬਾਅਦ ਆਪਾਂ ਬਰਕਤ ਤੋਂ ਬਾਅਦ ਆਹ ਤਿਆਰ ਕਰਨਾ।
ਬਰਕਤ ਆ ਉਹਦਾ, ਗਾਂ ਨਹੀਂ ਵਧੀਆ
ਬਰਕਤ ਤੋਂ ਬਾਅਦ ਇਹਦੀ ਵਾਰੀ ਆ ਹੁਣ।
ਚੱਲ ਕਰ ਭਰਾਵਾ, ਲੂਤ ਵਾਲੀ ਹੈਗੀ ਇਹਦਾ
ਖਾਂਦੀ ਵਾਲਾ
ਭਰਾਵਾ, ਪੁੱਛਣਾ ਸਾਹ ਲੱਗੇ ਚਾਲ ਚਕਾ ਰੱਖੀ ਹੈਗੀ ਨਾ।
ਵਾਲਾ ਖਾਂਦੀ ਆ। ਆਹ ਦੇਖ ਲਓ ਫੀਡ, ਗੱਲੀ ਫੀਡ ਹੀ ਚੱਲਦੀ ਆ ਹਨਾ।
ਉਹ ਫੀਡ ਕਿਹੜੀ, ਦੁੱਧ ਮੈਂ ਕੱਲ ਦਾ ਭੈਣ ਦੀ ਬੰਦ ਕਰਾਤਾ, ਮੈਂ ਦੁੱਧ ਬੰਦ ਕਰ ਦੋ ਬਸ, ਇਹਦੇ ਤੇ ਰਿੰਗਦੀ ਵਾਲਾ ਗਈ।
ਸਹੀ ਆ। ਆਹ ਇਹਨੂੰ ਬਾਈ ਨੂੰ ਦਿਖੀ ਜਾਂਦਾ ਹੁਣ, ਉੱਧਰ ਦੇਖ, ਚੁੰਗੜੀ ਦਿੰਦੀ ਆ ਇਹਨੂੰ।
ਆਹ ਚੁੰਗਲੀ ਨਹੀਂ ਦੀ ਯਾਰ, ਉਂਗਲੀ ਨਹੀਂ, ਕੈਮਰਾ ਵੀ ਦੀਦਾ।
ਪਿਆ ਤਾਂ ਪਿਆ ਤਾਂ ਇਹਨੂੰ ਇਹਨੂੰ ਕਿਉਂ ਓਏ?
ਬੰਦ ਕਰ ਯਾਰ, ਬੰਦ, ਫੀਡ ਬਹੁਤ ਚੱਕਣ ਲੱਗ ਰਹੀ ਹੈ ਆ।
ਥੋੜਾ ਖਾਣਾ ਤਾਂ ਪਿਆ ਕਰ ਯਾਰ।
2 ਕਿਲੋ ਕਾਫ ਸਟਾਰਟਰ ਖਾ ਜਾਂਦੀ ਹੈ ਦਿਨ ਦਾ।
ਕਾਫ ਸਟਾਰਟਰ ਨਾਲ ਕੀ ਹੁੰਦਾ ਇਹਦਾ?
ਗਰੋਥ।
ਜਦੋਂ ਕੋਈ ਵੀ ਬੱਛਰੂ ਹੈਗਾ ਨਾ, ਕੋਈ
ਗਰੋਥ।
ਦੁੱਧ ਤੋਂ ਮੋਟਾ ਹੋਣਾ।
ਵੀ ਪਾਲਦਾ ਗਾ, ਚਾਹੇ ਮੱਝ ਦਾ ਬੱਚਾ ਚਾਹੇ ਗਾਂ ਦਾ ਬੱਚਾ, ਜਦੋਂ ਦਿਨ ਦਾ ਕਿਲੋ ਤੋਂ 1.25 ਕਿਲੋ ਕਾਫ ਸਟਾਰਟਰ ਖਾਣ ਲੱਗ ਗਿਆ, ਉਦੋਂ 6 ਕਿਲੋ ਦੁੱਧ ਦੀ ਐਨਰਜੀ ਪੂਰੀ ਹੋਣ ਲੱਗ ਜਾਂਦੀ ਹੈ।
ਹੂੰ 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 ਓ ਅੱਛਾ।
ਇਹ ਕਿਲੋ 1.25 ਕਿਲੋ, ਇਹ 2.5 ਕਿਲੋ ਰਗੜ ਦਿੰਦੀ ਹੈ, ਤਾਂ 12 ਕਿਲੋ ਬਣ ਗਿਆ, ਫਿਰ ਦੁੱਧ ਤਾਂ ਨਹੀਂ ਪਿਆਉਣਾ ਉਹਨੂੰ।
ਆ ਇਹਨੂੰ ਖੜਾ ਤਾਂ ਕਰ, ਭਾਵੇਂ ਹੱਥ ਆ ਜਾਏ ਇਹਨੂੰ।
ਇਹਦਾ ਕਿਸ਼ਤਾਂ ਤੇ ਖੜਾ ਹੁੰਦਾ ਗਾ। ਖੜਾ ਖੜਾ ਤਾਂ ਹੁੰਦਾ।
ਇਹ ਬੱਚਾ
ਬੱਚਾ ਗਏ ਗਾਂ ਪਹਿਲਾਂ ਸੂੰਦੀ ਸੀਗੀ, ਇਹ ਨਹੀਂ ਉਹ ਬੰਦ ਲੈ।
ਮੇਲ ਕਾਫ ਆ ਇਹ। ਇਹ ਦੁੱਧ ਪੀ ਕੇ ਐਂ ਪਿਆ ਰਹਿੰਦਾ, ਸਲੀਪ ਟਾਈਮ ਹੈ।
ਮੇਲ, ਇਹ ਖੜਾ ਸੁਸਤ ਲੇਜੀ ਆਏ, ਲੇਜੀ
ਨਹੀਂ ਜੀ, ਕੋਈ ਨਹੀਂ।
ਇਹ ਲੱਖੋ ਦਾ ਫਰੈਂਡ ਹੈਗਾ, ਇਹ ਲੱਖੋ ਵਰਗਾ ਹੈਗਾ ਥੋੜਾ ਜਿਹਾ।
ਸੁਸਤ ਮਾਲ।
ਇਹ ਨਾ, ਇਹ ਜਿਹੜੇ ਬਾਹਰਲੇ ਦੇਸ਼ ਚ ਬੀਫ ਖਾਤਰ ਨਹੀਂ ਉਹ ਕਰਦੇ, ਤਿਆਰ ਕਰਦੇ,
ਆਹ ਜਿੱਲੜ ਆਏ ਜਿੱਲੜ।
ਪਰਾਂ ਲਿਆ ਬਰਕਤ ਵੀ ਦਿਖਾ ਦੇ।
ਆਪਾਂ ਕਿਹੜੀ ਇੱਧਰ ਬੀਫ ਵਾਸਤੇ ਨਾ।
ਇਹ ਉਹਦੀ ਨਸਲ ਚ ਤਾਈਓ ਇਹ ਖਾ ਪੀ ਕੇ ਨਾ ਆਪਦਾ ਉਹ ਕਰਦੇ ਨੇ ਕੈਲਰੀ।
ਹੁਣ ਨਹੀਂ ਦਿਖਾਉਣੀ ਬਰਕਤ, ਨਹੀਂ ਦਿਖਾਉਣੀ ਆਪਾਂ ਬਰਕਤ ਤਾਂ ਫੇਰ ਸਾਰੀ ਵੀਡੀਓ ਪਾਵਾਂਗੇ ਬਰਕਤ ਦੀ, ਫੇਰ ਦਿਖਾਵਾਂਗੇ। ਮੈਂ ਲਾਵਾਂ ਜਾ ਕੇ ਬੂਫਰ ਕਿ ਇੱਧਰ ਹੀ ਆ ਫੋਨ ਓਏ?
ਲਗਾ ਦੀਏ ਵੂਫਰ। ਅਭੀ ਦਿਖਾ ਫਿਰ। ਹੈ ਆ ਕਹਿੰਦੇ ਕਾਪੀਰਾਈਟ ਆ ਜਾਊਗਾ ਵੀ ਬਾਬਿਆਂ ਦਾ। ਇਹ ਤਾਂ ਬਾਬੇ ਆ ਬਈ, ਇਹਨਾਂ ਤੇ ਕਾਪੀਰਾਈਟ ਮਾਰਨਾ YouTube ਨੂੰ ਗਲਤ ਆ ਫਿਰ, ਹਨਾ? ਸੀ ਇਹ ਆਪਾਂ ਇੱਥੇ ਲਾਏ ਸੀ, ਕਹਿੰਦੇ ਸਾਊਂਡ ਸਿਸਟਮ ਬਸ ਐਂ ਕਰਕੇ ਨਾ, ਇਹ ਫਿਰ ਇੱਥੇ ਬਾਣੀ ਚੱਲਦੀ ਰਹਿੰਦੀ ਆ, ਸੁਬਾਹ ਸ਼ਾਮ ਲਾਉਣੇ ਹੁੰਦੇ ਆ ਅਸੀਂ। ਇਹ ਸੀਗਾ ਬਈ ਆਪਣਾ ਅੱਜ ਦਾ ਵਲੌਗ, ਕਿਵੇਂ ਲੱਗਿਆ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਬੈਲ ਆਈਕਨ ਨੂੰ ਕਰ ਦਿਆ ਕਰੋ ਔਨ, ਇਹਦੇ ਨਾਲ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣਗੀਆਂ। ਬ్రో ਮੇਰਾ ਖਾ ਰਿਹਾ ਬਨਾਨਾ, ਕਿੱਥੋਂ ਲੈ ਕੇ ਆਇਆ? ਮੈਨੂੰ ਲੱਭੀ ਨਹੀਂ ਯਾਰ।
ਇਹ ਨੇ।
ਮੈਂ ਖਾਣਾ ਸੇਬ। ਚਲੋ ਜੀ ਠੀਕ ਆ, ਬਾਏ ਬਾਏ, ਮਿਲਦੇ ਆ ਨੈਕਸਟ ਵਲੌਗ 'ਚ।